ਮੈਂ ਮੇਨ ਖੰਘ ਜ਼ੁਕਾਮ ਕਰਕੇ ਕਬੂਤਰ ਸੁੰਗੜਦਾ, ਉਹਨਾਂ ਨੂੰ ਕੋਈ ਦਿੱਕਤ ਨਹੀਂ।
ਪਾਣੀ ਦਿਨ ਚ ਕਿੰਨੇ ਟਾਈਮ ਪਾਉਂਦੇ ਹੋ ਕਬੂਤਰਾਂ ਨੂੰ?
ਪਾਣੀ ਅਸੀਂ ਤਾਂ ਦਿਨ 'ਚ 2 ਵਾਰੀ ਵੀ ਪਾ ਦਈਦਾ, ਵੈਸੇ ਤਾਂ ਅਸੀਂ ਮੇਨ ਇੱਕ ਵਾਰੀ ਪਾਉਣੇ।
ਅੱਛਾ।
ਹਾਂ, ਸ਼ਾਮ ਨੂੰ ਜਿਵੇਂ 4-5 ਵਜੇ ਦਾਣੇ ਪਾਉਣੇ ਨੇ, ਉਦੋਂ ਕੋਸਾ ਪਾਣੀ ਲਿਆਂਦਾ ਬੇਸ, ਉਹ ਆਪਦਾ ਸਮਾਨ ਬਣਿਆ ਹੋਇਆ ਉਹ ਪਾ ਲਈਦਾ।
ਹੂੰ ਹੂੰ ਹੂੰ
ਤੇ ਜੇ ਜ਼ਿਆਦਾ ਕਬੂਤਰ ਸਾਨੂੰ ਦਿਖੇ ਢਿੱਲਾ, ਜਿਹੜਾ ਗੁੜ ਤੁਹਾਨੂੰ ਦੱਸਿਆ ਹੋਇਆ ਉਹ ਦੇ ਦੀ, ਉਹਦੇ ਨਾਲ ਸੈੱਟ ਹੋ ਹਾਂ।
ਹੂੰ ਹੂੰ। ਠੀਕ ਹੈ ਜੀ। ਤੇ ਹੁਣ ਕਬੂਤਰੀਆਂ ਦਿਖਾਓ ਜਿਹੜੀਆਂ ਉਹ ਬਾਈ ਦਿਖਾਉਂਦਾ।
ਆਹ ਬਾਈ ਆਪਣੀ ਬੇਗੂ ਜਿੱਤੀ ਹੈ।
ਬੇਗੂ ਜਿੱਤੀ ਹੋਈ ਹੈ।
ਹਾਂ, ਇਹ ਕਬੂਤਰ ਉੱਡੇ ਸੀ 100 ਹੈ ਕੱਲੇ 83।
ਕਿੰਨੇ ਕਬੂਤਰ ਉੱਡੇ ਸੀ? 183।
ਹਾਂ, ਕੱਲੇ 83।
ਕੱਲੇ 83, ਠੀਕ ਹੈ ਜੀ।
ਇਹ 83 ਕਬੂਤਰ ਉੱਡੇ ਸੀਗੇ ਤੇ ਇਹ 14-15 ਕਬੂਤਰਾਂ ਸਾਂਝੀ ਹੋਈ ਸੀ।
ਹੂੰ। ਕਿੰਨੇ ਵਜੇ ਸਾਂਝੀ ਹੋਈ?
7 ਦਾ ਟਾਈਮ ਕਰ।
7 ਵਜੇ ਟਾਈਮ ਕਰਾਇਆ ਸੀ। ਕਿਹੜੇ ਮਹੀਨੇ ਦੀ ਗੱਲ ਹੈ?
ਹਾਂ, ਇਹ ਦੂਜੇ ਦਿਨ ਫੜ ਕੇ ਲਿਆਂਦੀ ਹੈ। ਇਹ ਪੰਜਵੇਂ ਮਹੀਨੇ ਦੀ ਗੱਲ ਹੈ, ਪੰਜਵੇਂ ਦੀ ਹੈ। ਹੈ ਚੌਥੇ ਦੀ ਕਿਉਂ, ਪੰਜਵੇਂ ਮਹੀਨੇ ਲਾਸਟ 'ਚ ਸੀਗੀ।
ਪੰਜਵੇਂ ਦੀ ਲਾਸਟ ਆਈਆਂ।
ਹੈ
ਹਾਂ, ਪੰਜਵੇਂ ਦੀ ਲਾਸਟ, ਇੰਨੀ ਗਰਮੀ 'ਚ ਦੂਸਰ 7 ਵਜੇ।
ਪੰਜਵੇਂ ਮਹੀਨੇ ਨਹੀਂ, ਉਹ ਦਿਨ ਠੰਡਾ ਸੀਗਾ ਯਾਰ, ਪੰਜਵੇਂ ਮਹੀਨੇ 'ਚ ਹੀ ਬਾਜੀ ਸੀ। ਹਾਂ, ਪੰਜਵੇਂ ਮਹੀਨੇ 'ਚ ਬਾਜੀ ਸੀ, ਦਿਨ ਠੰਡਾ ਹੋ ਗਿਆ ਸੀਗਾ।
ਅੱਛਾ, ਦਿਨ ਠੰਡਾ ਸੀ ਤਾਂ। ਹੂੰ
ਹਾਂ, ਮਤਲਬ ਉੱਡੇ ਤਾਂ ਕਬੂਤਰ ਸਾਰਿਆਂ ਦੇ ਸੋਹਣੇ ਹੈ, ਪਰ ਮਤਲਬ ਆਹ ਜਿਹੜਾ ਮੈਂ ਤੈਨੂੰ ਦੱਸਿਆ ਮੇਰੇ ਸਾਲੇ ਨੇ ਮੈਨੂੰ ਦਿੱਤਾ ਹੈਗਾ ਜਿਹੜਾ ਬਾਜੀ 'ਚ, ਇਹ ਆਉਂਦਾ ਰਵਾ ਹੈਗਾ, ਇਹ ਆਉਂਦੀ ਧੀ ਹੈ।
ਹੂੰ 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 ਹੂੰ। ਇਹ ਉਹਦੀ ਧੀ ਹੈ। ਠੀਕ ਹੈ ਜੀ। ਹੁਣ ਇਹਨੂੰ ਉਡਾਉਂਦੇ ਹੋ?
ਤੇ ਹਾਂ ਬਾਈ, ਹੁਣ ਇਹਨੂੰ ਛੱਡਾਂਗੇ ਬਾਜੀ ਤੇ, ਦੁਬਾਰਾ ਛੱਡਾਂਗੇ।
ਦੁਬਾਰਾ ਛੱਡੋਗੇ?
ਹੁਣ ਇਹ ਇੱਕ ਹੀ ਛੱਡੀ ਗਈ ਹੈ, ਮੁੜ ਕੇ ਤਾਂ ਫਿਰ ਝਾੜ ਤੇ ਪੈ ਗਿਆ ਜਾਨਵਰ।
ਪਹਿਲਾਂ ਕਿੰਨੀਆਂ ਜਿੱਤ ਲਈ? ਠੀਕ ਹੈ ਜੀ।
ਕੋਈ ਇਸ ਵਾਰੀ ਨਾ ਮੌਸਮ ਬਾਰਿਸ਼ਾਂ ਬੁਰਸ਼ਾਂ ਕਰਕੇ ਨਾ ਦਿਨ ਬਣੇ ਨਹੀਂ ਕਬੂਤਰਾਂ ਦੇ, ਕੋਈ ਬਾਜ਼ੀਆਂ ਕੈਂਸਲ ਹੋ ਗਈਆਂ।
ਹੂੰ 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 ਹੂੰ।
ਆ ਇਹਨਾਂ ਦੀ ਮਾਂ।
ਇਹਦੀ ਮਾਂ ਹੈ?
ਹਾਂ, ਆ ਇਹਨਾਂ ਦੀ ਮਾਂ ਹੈ, ਉਹ ਪਿਓ ਬੈਠਾ, ਆ ਮਾਂ ਹੈ।
ਠੀਕ ਹੈ ਜੀ।
ਇਹ ਬਾਈ ਆ, ਇਹ ਬਾਈ ਯਾਦੀ ਮਾਨਸਾ ਦੇ ਘਰੋਂ ਆਈ ਹੈ।
ਇਹ ਕਿੱਥੋਂ ਆਈ ਹੈ? ਇਹ ਕਬੂਤਰੀ
ਹਾਂ, ਇਹ ਰਾਜਨ, ਜਿਹੜੇ ਰਾਜਨ ਵਾਲੇ ਕਹਿੰਦੇ ਨੇ, ਇਹ ਬਾਈ ਨੇ ਯਾਦੀ ਨੇ ਦਿੱਤੀ ਸੀ ਆਪਾਂ ਨੂੰ।
ਕਿੰਨਿਆਂ ਚੋਂ ਕੁਛ? ਹਾਂਜੀ। ਕਹਿ ਕੇ ਵੀ ਰਾਜਨ ਵਾਲਿਆਂ ਚੋਂ?
ਹਾਂ, ਇਹ ਮੰਗੀ ਸੀ, ਆਪਾਂ ਕਿਹਾ ਸੀਗਾ ਵੀ ਰਾਜਨ ਵਾਲੇ ਦੇ ਦੇ।
ਅੱਛਾ ਜੀ। ਵੀ ਰਾਜਨ ਵਾਲੀ ਚਾਹੀਦੀ ਹੈ। ਮੁੱਲ ਲੈ ਕੇ ਆਏ ਸੀ?
ਨਾ ਨਾ, ਮੁੱਲ ਨਹੀਂ ਵੀਰੇ, ਮੁੱਲ ਤਾਂ ਆਪਾਂ ਨੂੰ ਅੱਜ ਤੱਕ ਕਿਸੇ ਜਿਹੜੇ ਭਰਾ ਨਾਲ ਆਪਣੀ ਸਾਂਝ ਗਾਠ ਬਣੀ, ਆਪਾਂ ਨੂੰ ਕਿਸੇ ਨੇ ਮੁੱਲ ਨਹੀਂ ਦਿੱਤਾ।
ਹਾਂਜੀ।
ਹਾਂ, ਇਹ ਉਹਨਾਂ ਦਿੱਤਾ ਸੀ, ਫਿਰ ਅਸੀਂ ਇਹ ਜੋੜਾ ਪਾਸ ਕਰਾਇਆ, ਇਹ ਵੀ ਪਾਸ ਹੋ ਗਿਆ।
ਹੂੰ।
ਜਿਹੜਾ ਇਹਦੇ ਨਾਲ ਪਹਿਲਾ ਕਬੂਤਰ ਸੀ ਉਹ ਵੀ ਜੋੜਾ ਪਾਸ।
ਉਸ ਕਬੂਤਰ ਨਾਲ ਜਿਹੜੀ ਪਹਿਲਾਂ ਲਾਈ ਸੀ।
ਹਾਂ ਹਾਂ, ਉਹ ਵੀ ਪਾਸ ਹੈ।
ਠੀਕ ਹੈ ਜੀ।
ਹਾਂ, ਇਹ ਹੁਣ ਲਿਆਂਦੇ ਸੀ, 2 ਸਾਲ ਹੋ ਗਏ ਨੇ।
ਹੂੰ। ਤਾਂ ਜੇ ਆਪਾਂ ਕਿਸੇ ਕਬੂਤਰ ਦੀ, ਹੁਣ ਉਹ ਤੁਹਾਡਾ ਕਬੂਤਰ ਹੈ, ਆਪਾਂ ਉਹਦੀ ਨਸਲ ਵਧਾਉਣੀ ਹੈ, ਕਿਵੇਂ ਵਧਾਈਏ?
ਹਾਂਜੀ ਹਾਂਜੀ। ਇਹ ਮਤਲਬ
ਇੱਕੋ ਸੀਜ਼ਨ 'ਚ ਆਪਾਂ ਵੱਧ ਬੱਚੇ ਕਰਨੇ ਨੇ।
ਇਹ ਤਾਂ ਫਿਰ ਹੁਣ ਅਸੀਂ ਤਾਂ ਜਿਵੇਂ ਮੰਨ ਲਾ ਇਹ ਆਪਸੀ ਲਾ ਕੇ ਆਂਡੇ ਬਦਲ ਦਿੰਦੇ ਆ ਕੁਛ ਜੋੜੀਆਂ ਥੱਲੇ।
ਹੂੰ ਹੂੰ ਹੂੰ
ਜੇ ਮੰਨ ਲਾ ਵੀ ਹੁਣ ਰਵਾ ਨੇੜੇ ਕਰਨਾ, ਫਿਰ ਜਿਵੇਂ ਪਿਓ ਧੀ ਲਾਤੀ ਤੇ ਉਧਰ ਭੈਣ ਭਰਾ ਲਾਤੇ, ਐਂ ਕਰਕੇ ਥੋੜਾ ਨੇੜੇ ਕਰ ਲਈਦੇ ਬਸ।
ਹੂੰ ਹੂੰ। ਨੇੜੇ ਕਰਕੇ ਕੋਈ ਕਬੂਤਰ ਤੇ ਇਸ ਚੀਜ਼ ਦਾ ਪ੍ਰਭਾਵ ਪੈਂਦਾ? ਕੋਈ ਵੱਧ ਉੱਡਦਾ, ਕੋਈ ਘੱਟ ਉੱਡਦਾ?
ਐਂ ਤਾਂ ਯਾਰ ਹੁਣ ਹੁੰਦਾ ਹੀ, ਹੁਣ ਜਿਵੇਂ 50% ਹੁੰਦੇ, ਜੇ 50% ਹੁੰਦੇ ਰਵਾ 100 ਹੋ ਜਾਊਗਾ, 100 ਵਾਲਾ ਮਾਰ ਹੀ ਆਪ ਹੀ ਦੇਊਗਾ, ਵੱਧ ਉੱਡੂਗਾ ਬਾਈ।
ਵੱਧ ਉੱਡੂਗਾ। ਤੇ ਕੋਈ ਬਾਹਰ ਅੰਦਰ ਭੱਜਣ ਦਾ, ਕੋਈ ਖੜਨ ਦਾ?
ਕੋਈ ਭੱਜਣ ਦੀ ਬਾਈ, ਜਦੋਂ ਇਹ ਜੇ ਮੈਂ ਘੱਟ ਨੰਬਰਾਂ ਵਾਲਾ ਨਹੀਂ ਬੰਦਾ ਭੱਜ ਸਕਦਾ ਤੇ ਵੱਧ ਵਾਲਾ ਕਿੱਥੋਂ ਭੱਜੂਗਾ? ਵੱਧ ਵਾਲਾ ਤਾਂ ਫਸਟ ਹੀ ਆਊਗਾ।
ਹੂੰ ਹੂੰ।
ਹੈਂ, ਇਹਦੇ ਇਹ ਸਾਰੇ ਮੇਰੇ ਪਰਖੇ ਹੋਏ ਨੇ।
ਇਹ ਸਾਰੇ ਕਬੂਤਰ ਆਪਾਂ ਦਿਖਾ ਕੇ।
ਐ ਤਾਂ ਕਬੂਤਰ ਤਾਂ ਹੋਰ ਵੀ ਬਥੇਰੇ ਨੇ ਭਰਾਵਾ।
ਚਲੋ ਉਹ ਤਾਂ ਫਿਰ ਥੋੜਾ ਜਿਹਾ ਲੰਬੀ ਵਗ ਜਾਂਦੀ ਹੈ ਵੀਡੀਓ, ਵੀ ਮੇਨ ਕਬੂਤਰ ਆਪਣੇ ਦਿਖਾਉਂਦੇ ਨੇ।
ਹਾਂ ਹਾਂ, ਮਤਲਬ ਇਹ ਮੇਨ ਆਪਣੇ ਇਹੀ ਹੈ ਬਾਈ।
ਠੀਕ ਹੈ ਜੀ।
ਇਹਨਾਂ 'ਚੋਂ ਅੱਗੇ ਰਵਾ ਚੱਲੀ ਜਾਂਦਾ, ਇਹਨਾਂ 'ਚ ਜਿੱਤੀ ਜਾਂਦੇ ਨੇ, ਇਹਨਾਂ 'ਚ ਹੀ ਆਪਣਾ ਯਾਰ ਬੇਲੀ ਕੋਈ ਜਿਹੜੇ ਸ਼ਹਿਰ ਦੇ ਵਿੱਚ ਉੱਡ ਕੇ ਤੇ ਪਿੰਡ ਦੇ ਵਿੱਚ ਬਾਜੀ ਦਿਖਾਉਂਦੇ ਨੇ, ਇਹ ਉਹ ਕਬੂਤਰ ਨੇ।
ਹਾਂਜੀ ਹਾਂਜੀ। ਇਹ ਉਹ ਕਬੂਤਰ ਨੇ ਜਿਹੜੇ ਸ਼ਹਿਰ ਤੇ ਉੱਡਦੇ ਨੇ, ਪਿੰਡ 'ਤੇ ਉੱਡਦੇ ਨੇ, ਇਹ ਉਹ ਕਬੂਤਰ ਨੇ। ਇਹ ਤੁਹਾਡੇ ਆਪਦੇ ਘਰ ਦੀ ਨਸਲ ਬਣ ਰਹੀ ਹੈ ਹੁਣ ਅੱਗੇ ਦੇ ਅੱਗੇ।
ਹਾਂ, ਇਹ ਹੁਣ ਆਪਣੇ ਘਰ ਦੇ ਆ ਬਾਈ, ਲਿਆਂਦੇ ਬਥੇਰੇ ਕੋਲੋਂ ਆ ਮੈਂ ਯਾਰ ਬੇਲੀਆਂ ਕੋਲੋਂ, ਲੇਕਿਨ ਇਹ ਹੁਣ ਆਪਾਂ ਆਪਦੇ ਘਰ ਦੇ ਬਣਾ ਲਏ, ਇਹ ਹੁਣ ਆਪਣੇ ਆਪ ਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂ,
ਤੇ ਬਾਈ ਜੀ ਇਹ ਸੀਗੇ ਬਾਈ ਮਿੰਦੀ ਸਿਰਸਾ ਜੀ। ਪੂਰੀ ਵੀਡੀਓ ਵੀ ਦੇਖੋਗੇ, ਲਾਸਟ 'ਚ ਆਪਾਂ ਇਹਨਾਂ ਦੇ ਕਬੂਤਰ ਦਿਖਾਵਾਂਗੇ ਜਿਹੜੇ ਸ਼ਹਿਰਾਂ 'ਚ ਵੀ ਉੱਡਦੇ ਆ ਤੇ ਪਿੰਡ ਤੇ ਜਾ ਕੇ ਪਿੰਡ ਨਹੀਂ ਛੱਡਦੇ, ਉਹ ਕਬੂਤਰ ਨੇ। ਵੀਡੀਓ ਨੂੰ ਦੇਖਿਓ, ਜਾਨਵਰ ਚੈੱਕ ਕਰਿਓ, ਬਹੁਤ ਚੰਗੇ ਸੋਹਣੇ ਜਾਨਵਰ ਨੇ, ਤਕੜੇ ਜਾਨਵਰ ਨੇ, ਡਾਵੇ ਜਾਨਵਰ ਨੇ। ਤੇ ਦੱਸਿਓ ਕੋਈ ਘਾਟ ਵਾਧ ਹੋਈ, ਆਪਾਂ ਅਗਲੀ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਉਹ ਚੀਜ਼ ਵੀ ਦਿਖਾਵਾਂਗੇ। ਬਾਕੀ ਆ ਬਾਈ ਦਾ ਪਿੱਛੇ ਸੈਟਅਪ ਹੈ, ਆ ਦੇਖ ਲਓ ਜੀ।
ਅੱਗੇ ਕਬੂਤਰ ਕਾਤਰ ਨੇੜੇ ਕਰਕੇ ਦਿਖਾ ਦੇ, ਮੈਂ ਕੋਲੇ ਆਓ, ਕਬੂਤਰੀਆਂ ਦਿਖਾ ਦੇ, ਵੱਡੀਆਂ ਬਾਹਰ ਹੀ ਨੇ।
ਆ ਪੱਠੇ ਨੇ ਬਾਈ ਦੇ ਜਿਹੜੇ ਇਸ ਸੀਜ਼ਨ ਛੱਡਣ ਵਾਲੇ ਆ, ਤੇ ਉਹ ਪਰਾਂ ਵੱਡੀਆਂ ਕਬੂਤਰੀਆਂ ਬੈਠੀਆਂ ਨੇ ਬਾਈ ਦੀਆਂ।
ਹਾਂ, ਉੱਤੇ ਵੱਡੇ ਕਬੂਤਰ ਨੇ।
ਤੇ ਜਿਹੜਾ ਉੱਪਰ ਸੈਟਅਪ ਤੁਸੀਂ ਦੇਖ ਰਹੇ ਹੋ ਤਾਂ ਉਹ ਬਾਈ ਦਾ ਵੱਡੇ ਕਬੂਤਰਾਂ ਦਾ ਸੈਟਅਪ ਹੈ। ਉੱਪਰ ਵੀ ਦਿਖਾ ਦਿਓ ਬਾਈ ਜੀ, ਜਿਹੜਾ ਉੱਪਰਲਾ ਕਬੂਤਰਾਂ ਵਾਲਾ ਵੱਡਿਆਂ।
ਹਾਂ, ਉੱਤੇ ਲੈ ਜਾ, ਦੇਖ ਦੇ ਖੁੱਲੇ ਨੇ ਬਾਹਰ।
ਮੈਂ ਬੂਹਾ ਖੋਲ੍ਹਿਆ।